ਬਾਬਾ ਫਰੀਦ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦਾ ਵਚਨ ਹੈ ਕਿ ਇੰਨੀ ਲੋਇਣੀ ਦੇਖਦਿਆਂ ਕੇਤੀ ਚੱਲ ਗਈ ਫਰੀਦਾ ਲੋਕਾਂ, ਆਪੋ ਆਪਣੀ ਮੈਂ ਆਪਣੀ ਪਈ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਹਨ ਕਿ ਇਹਨਾਂ ਅੱਖਾਂ ਦੇ ਨਾਲ ਵੇਖਿਆ ਕਿੰਨਾ ਸੰਸਾਰ, ਕਿੰਨੇ ਲੋਕ ਇਸ ਮਾਤ ਲੋਕ ਤੋਂ ਚਲੇ ਗਏ। ਗੁਰਮੁਖੋ, ਜਿਹੜਾ ਇਨਸਾਨ ਇੱਕ ਵਾਰ ਇਸ ਮਾਤ ਲੋਕ ਤੋਂ ਚਲਿਆ ਜਾਂਦਾ ਹੈ, ਦੁਬਾਰਾ ਮੁੜ ਕੇ ਇਸ ਮਾਤ ਲੋਕ ਤੇ ਨਹੀਂ ਆਉਂਦਾ, ਕਿਉਂਕਿ ਵਾਹਿਗੁਰੂ ਮਾਲਕ ਪਰਮੇਸ਼ਰ ਜੀ ਨੇ ਹਰੇਕ ਇਨਸਾਨ ਨੂੰ ਧਰਤੀ ਤੇ ਭੇਜਿਆ ਤੇ ਆਪੋ ਆਪਣੀ ਵਾਰੀ ਮੁਤਾਬਕ ਮਨੁੱਖ ਚਲਿਆ ਜਾਂਦਾ ਹੈ। ਫਰੀਦਾ ਕਿੱਥੇ ਤੈਂਡੇ ਮਾਪਿਆਂ, ਜਿਨੀ ਤੂੰ ਜਣਿਓਹਿ, ਤੈ ਪਾਸੋਂ ਓਏ ਲੱਦ ਗਏ, ਤੂੰ ਅਜੈ ਨਾ ਪਤੀਣੋਹਿ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਐ ਮਨੁੱਖ ਦੇਖ, ਤੇਰੇ ਮਾਂ-ਬਾਪ ਕਿੱਥੇ ਚਲੇ ਗਏ, ਤੈਨੂੰ ਜਨਮ ਦੇਣ ਵਾਲੇ, ਤੇ ਜਿਨੀ ਤੂੰ ਜਣਿਓਹਿ, ਜਿਨ੍ਹਾਂ ਨੇ ਤੈਨੂੰ ਜਣਿਆ, ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ ਸੀ, ਪਾਲਿਆ ਪੋਸਿਆ, ਤੈ ਪਾਸੋਂ ਉਹ ਲੱਦ ਗਏ, ਤੇਰੇ ਕੋਲੋਂ ਕਹਿੰਦੇ ਚਲੇ ਗਏ, ਤੈਨੂੰ ਹਜੇ ਵੀ ਸਮਝ ਨਹੀਂ ਆਈ। ਗੁਰਮੁਖੋ, ਇਹ ਦੁਨੀ ਸੁਹਾਵਾ ਬਾਗ, ਇਸ ਤੋਂ ਇੱਕ ਵਾਰੀ ਜਿਹੜਾ ਮਨੁੱਖ ਚਲਿਆ ਜਾਂਦਾ ਹੈ, ਦੁਬਾਰਾ ਉਹ ਸੰਸਾਰ ਤੇ ਮੁੜ ਕੇ ਵਾਪਸ ਨਹੀਂ ਆਉਂਦਾ। ਕਿੰਨੇ ਐਸੇ ਅਜੀਜ਼ ਆਪਣੇ ਪਿਆਰੇ ਰਿਸ਼ਤੇਦਾਰ, ਸਨੇਹ ਵਾਲੇ, ਪਿਆਰ ਵਾਲੇ ਗੁਰਮੁਖੋ ਆਪਣੇ ਕੋਲੋਂ ਦੋਸਤ ਮਿੱਤਰ ਚਲੇ ਗਏ, ਵੱਡੇ ਬਜ਼ੁਰਗ ਛੋਟੇ ਕਿੰਨੇ ਚਲੇ ਗਏ, ਕੋਈ ਵਾਪਸ ਮੁੜ ਕੇ ਆਇਆ ਹੈ? ਪਰਮਾਤਮਾ ਨੇ ਸੰਸਾਰ ਬਣਾਇਆ, ਰੁੱਤਾਂ ਬਣਾਈਆਂ, ਦਿਨ ਬਣਾਏ ਨੇ। ਦਿਨ ਚੜ੍ਹਦਾ, ਸ਼ਾਮ ਦੇ ਵਕਤ ਛਿਪ ਜਾਂਦਾ, ਫਿਰ ਰਾਤ ਪੈਂਦੀ, ਫਿਰ ਦਿਨ ਆ ਜਾਂਦਾ। ਇਸੇ ਪ੍ਰਕਾਰ ਦੇ ਨਾਲ ਰੁੱਤਾਂ ਮਾਲਕ ਨੇ ਬਣਾਈਆਂ ਨੇ। ਗੁਰਮੁਖੋ, ਗਰਮੀ ਦੀ ਰੁੱਤ ਚੱਲਦੀ ਹੈ, ਉਸ ਤੋਂ ਬਾਅਦ ਸਰਦੀ, ਪਤਝੜ, ਬਸੰਤ ਆਦਿਕ ਰੁੱਤਾਂ ਮੁੜ ਮੁੜ ਕੇ ਦੁਬਾਰਾ ਆਉਂਦੀਆਂ ਜਾਂਦੀਆਂ ਨੇ। ਦਿਨ ਮੁੜ ਕੇ ਦੁਬਾਰਾ ਆ ਜਾਂਦੇ ਹਨ, ਹਫ਼ਤੇ ਮੁੜ ਕੇ ਆਉਂਦੇ ਨੇ, ਪਰ ਜਿਹੜਾ ਮਨੁੱਖ ਇੱਕ ਵਾਰੀ ਸੰਸਾਰ ਤੋਂ ਕੂਚ ਕਰ ਗਿਆ, ਉਹ ਦੁਬਾਰਾ ਮੁੜ ਕੇ ਇਸ ਮਾਤ ਲੋਕ ਤੇ ਨਹੀਂ ਆਉਂਦਾ। ਆਓ ਸਾਰੇ ਜਾਣੇ ਆਪਾਂ ਪੜ੍ਹੀਏ ਜੀ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਮੁੜ ਆਉਣਗੀਆਂ ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ।
ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਤੂੰ ਮੁੜ ਕੇ ਨਹੀਂ ਆਉਣਾ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ।
ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਗੁਰਮੁਖ ਰੁੱਤਾਂ ਮੁੜ ਮੁੜ ਕੇ ਆ ਜਾਂਦੀਆਂ ਹਨ, ਪਰ ਜਿਹੜਾ ਇਨਸਾਨ ਇੱਕ ਵਾਰੀ ਇਸ ਮਾਤ ਲੋਕ ਤੋਂ ਚਲਿਆ ਜਾਂਦਾ ਹੈ, ਦੁਬਾਰਾ ਮੁੜ ਕੇ ਉਹ ਇਸ ਸੰਸਾਰ ਤੇ ਨਹੀਂ ਆਉਂਦਾ। ਪਾਤਸ਼ਾਹ ਜੀ ਨੇ ਅੰਮ੍ਰਿਤ ਬਾਣੀ ਦੇ ਵਿੱਚ ਸਮਝਾਇਆ ਕਿ ਹੇ ਇਨਸਾਨ ਦੇਖ, ਇਕੱਲਾ ਤੂੰ ਨਹੀਂ, ਜਾਂ ਜਿਹੜਾ ਕੋਈ ਤੇਰੇ ਪਰਿਵਾਰ ਦੇ ਵਿੱਚੋਂ ਤੇਰਾ ਸਨੇਹ ਵਾਲਾ ਤੇਰੀ ਰਿਸ਼ਤੇਦਾਰੀ ਦੇ ਵਿੱਚੋਂ ਚਲਿਆ ਗਿਆ, ਇਹ ਨਹੀਂ। ਕਹਿੰਦੇ ਮਰਨਾ ਸਭ ਨੇ ਹੈ। ਸਤਿਗੁਰੂ ਜੀ ਕਹਿੰਦੇ ਸਭਨਾ ਮਰਣਾ ਆਇਆ, ਵਿਛੋੜਾ ਸਭਨਾ, ਸਾਰਿਆਂ ਨੇ ਸੰਸਾਰ ਤੋਂ ਭਾਈ ਜਾਣਾ ਹੈ। ਔਰ ਗੁਰੂ ਸਾਹਿਬ ਜੀ ਕਹਿੰਦੇ ਨੇ ਵੇਖ ਬਾਣੀ ਪੜ੍ਹ ਕੇ ਵਿਚਾਰ ਕੇ ਕਿ ਹੇ ਇਨਸਾਨ, ਇਸ ਸੰਸਾਰ ਤੋਂ ਉਹਨਾਂ ਨੂੰ ਵੀ ਜਾਣਾ ਪਿਆ ਹੈ। ਕਦੇ ਦੁਨੀਆ ਦੇ ਲੋਕਾਂ ਨੇ ਜਿਨ੍ਹਾਂ ਦੀ ਰੱਬ ਕਰਕੇ ਪੂਜਾ ਕੀਤੀ ਸੀ, ਜਿਨ੍ਹਾਂ ਨੂੰ ਅਵਤਾਰ ਮੰਨਿਆ ਗਿਆ, ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਬਚਨ ਹੈ, ਰਾਮ ਗਇਓ।